ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਮਾਨ ਸਾਹਿਬ, ਇਹਦੇ ਨਾਲ ਜੁੜਿਆ ਹੀ ਸਵਾਲ।
ਇਹ ਵੀ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀਆਂ ਉਹਨਾਂ ਨੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਮਾਨ ਸਾਹਿਬ, ਇਹਦੇ ਨਾਲ ਜੁੜਿਆ ਹੀ ਸਵਾਲ।
ਇਹ ਵੀ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀਆਂ ਉਹਨਾਂ ਨੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਮਾਨ ਸਾਹਿਬ, ਇਹਦੇ ਨਾਲ ਜੁੜਿਆ ਹੀ ਸਵਾਲ।
ਇਹ ਵੀ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀਆਂ ਉਹਨਾਂ ਨੇ।